ਚਲੋ ਚਲੋ ਚਲੋ, ਹੁਣ ਵੇ ਬ੍ਰੈਡ ਖਾ ਕੇ ਤੇ ਵੇ ਤਾਂ ਉਨੀ ਵੀ ਕਿੱਦਾਂ ਕੀਤੀ ਇਹਨੇ ਵੀ। ਇਹ ਕਹਿੰਦੇ ਆ ਨਾ ਵੀ ਘੱਟ ਖਾਂਦੀ, ਇਹਨੇ ਬਹੁਤ ਮਾਲ ਲਪੇਟਿਆ ਅੱਜ।
ਕਿੰਨੇ?
ਮੀਨੂ ਨੇ।
ਨਹੀਂ ਖਾਧਾ।
ਆ, ਮੈਂ ਕਹਿੰਦਾ vlog ਦੱਸਣ ਡਿਆ ਵਾ। ਲਿਆਓ ਲਿਆਓ, ਪੈ ਗਏ ਉਹ, ਪੈ ਗਏ, ਪੈ ਗਏ ਉਹ, ਪੈ ਗਏ, ਪੈ ਗਏ। ਲਿਆ ਮੈਂ ਫੜਾ ਕੇ ਆਵਾਂ। ਰਹਿ ਨਾ ਜਾਵੇ ਕੋਈ ਭਾਜੀ, ਰਹਿ ਨਾ ਜਾਵੇ ਕੋਈ ਵੀ। ਫੜੋ ਫੜੋ ਕੜਾਹ ਖਾਓ, ਆਲੋ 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 ਆਲੋ, ਫੜੀ ਜਾਓ, ਕਰੀ ਜਾਓ ਗਾਂ ਗਾਂ। ਮੈਨੂੰ ਨਾ ਆਲੋ ਆਲੋ, ਫੜੋ ਫੜੋ ਫੜੋ, ਚੱਕੀ ਜਾਓ। ਹੁਣ ਚੌਲ ਖਾਵਾਂਗੇ। ਮੇ- ਮੈਨੂੰ ਦੀਦੀ ਵੀ ਚੰਗੀ ਖਿਚਾਈ ਤੇਜ਼ ਆ।
ਹੁਣ ਨਹੀਂ, ਮੈਂ ਅੱਗੇ ਫੜਾਉਣੀ ਸਾਰਿਆਂ ਨੂੰ।
ਅੱਗੇ ਨਹੀਂ, ਅੱਗੇ ਨੀ, ਅੱਗੇ ਕਿਹਨੂੰ ਕਿਹਨੂੰ ਫੜਾਉਣ ਦੇ ਲੈ, ਕਿਹਨੂੰ ਵੀ ਨੀ। ਲੈ ਨਹੀਂ ਨਹੀਂ, ਨਾ ਨਾ।
ਚੌਲ ਖਾ ਲਓ, ਮਟਰਾਂ ਵਾਲੇ।
ਅੱਛਾ ਅੱਛਾ, ਸੰਦੀਪ ਡਈ ਉਹ ਖਿੱਚਣ। ਲੈ ਹੁਣ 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 ਚੱਲ ਚੱਲ ਚੱਲ, ਸ਼ਰਾਜ ਦੇ ਨਹੀਂ ਤੇਰੇ ਆ ਤੇ ਖਾ ਲਾ ਖਾ ਲਾ ਚੱਲ।
ਇਹ ਸ਼ਰਾਏ ਦੇ ਆ।
ਕਿਉਂ ਵੇਖ ਦਰਜਣਾ ਦਰਜਣਾ ਫਰੂਟ ਆ ਰਿਹਾ ਕਿ ਨਹੀਂ? ਸੁੱਟੋ ਸੁੱਟੋ। ਓਏ ਹੋ ਵੇ ਵੇ ਕਿੱਦਾਂ ਸੰਦਰ ਓ ਭਰਾਵਾ।
ਦੋ ਦੋ ਵਜੇ ਰਾਤ ਤੱਕ ਤੇ ਉਹ ਜਾਣਾ ਹੀ ਜਾਣਾ ਜਿਨ੍ਹਾਂ ਨੇ ਬੁੱਕ ਕੀਤਾ।
ਹੂੰ।
ਜਿਹੜੇ ਮੇਨ ਬੰਦੇ ਉਹਨਾਂ ਨੂੰ ਤੇ ਤੁਰਨਾ ਹੀ ਪੈਂਦਾ ਹੁੰਦਾ ਸੀ।
ਨਗਰ ਕੀਰਤਨ ਦੀ ਸਲਾਹ ਹੋ ਰਹੀ ਹੈ।
ਦੂਜੇ ਤੇ ਰਹਿ ਜਾਣ ਕੋਈ ਨਾ ਜਾਣ।
ਨਹੀਂ, ਪਤਾ ਕੀ ਗੱਲ ਮੈਂ ਕਹਿਣੀ, ਜਿਵੇਂ ਹੁਣ ਪਿੰਡ ਥਾਂ ਗਾੜੀ ਸਾਰੇ ਪਿੰਡ ਹੀ ਆਉਣੇ ਆ, ਜਾਣਾ ਨਾ, ਤੇ ਬੜੇ ਬੜੇ ਵੱਡੇ ਲੰਗਰ ਲਾਉਂਦੇ ਉਹ।
ਆਹੋ, ਲੰਗਰ ਲੱਗੇ ਸਭ ਸੰਗਤਾਂ ਦੇ, ਉਹਨਾਂ ਪ੍ਰਬੰਧ ਉਹਨਾਂ ਪ੍ਰਬੰਧ
ਤੇ ਉਹ ਸਾਰਾ ਸਾਰਾ ਉਹਨਾਂ ਦਾ ਸਾਰਾ ਉਹਨਾਂ ਦਾ ਨੁਕਸਾਨ ਹੋ ਗਿਆ ਵੀ ਇਕੱਠੇ ਇਕੱਠੇ ਗੱਲ ਕਰਨ ਲਈ ਸੀਰੀਅਸ ਗੱਲ ਹੁੰਦੀ ਹੈ, ਕਹਿੰਦੀ ਇਕੱਠਾ।
ਇਹਨੇ ਇਕੱਠਾ ਕਰਨਾ। ਐਵੇਂ ਇਕੱਠਾ ਕਰਨੇ ਆ ਮੈਂ।
ਮੈਂ ਕਿਹਾ ਨਹੀਂ ਕਰਨਾ, ਮੈਂ ਸਪੋਰਟ ਕਰਨ ਡਿਆ। ਮੈਂ ਕਿਹਾ ਵੀ ਉਹ ਤੇ ਦੱਸਣ ਡੇ ਨੇ ਵੀ ਬਾਰਿਸ਼ ਇੰਨੀ ਪਈ ਆ।
ਆਹੋ, ਲੰਗਰ ਇਕੱਠੇ ਨਹੀਂ ਨਹੀਂ ਮੈਂ ਵਿਚਾਰੇ ਉਹਨਾਂ ਦੀ ਸੋਚਣੀ ਜਿਨ੍ਹਾਂ ਨੇ ਲਾ ਕੇ ਸੰਗਤ ਨੂੰ ਖਵਾਉਣਾ ਵਾ।
ਨਹੀਂ ਨਹੀਂ, ਬੜਾ ਨੁਕਸਾਨ ਹੋਇਆ ਬਹੁਤ ਜ਼ਿਆਦਾ। ਉਹ ਵੇਖਿਆ ਉਹਦੇ ਵਿਆਹ ਦਾ ਕਿੰਨਾ ਨੁਕਸਾਨ ਹੋਇਆ ਮੁੰਡੇ ਦਾ, ਜਿਹੜਾ ਵਾ
ਨੁਕਸਾਨ ਹੁੰਦਾ ਹੀ ਆ ਮੀਂਹ ਕਣੀ ਚ।
ਸਾਜਨ।
ਸਾਜਨ।
ਕਿਹੜਾ ਸਾਜਨ?
ਸਾਜਨ ਦਾ ਵਿਆਹ ਨਹੀਂ ਹੋਇਆ ਯਾਰ, ਕੁੜੀ ਪਤਲੀ ਜਿਹੀ ਇੱਕ, ਤੁਹਾਨੂੰ ਇੰਸਟਾਗ੍ਰਾਮ ਤੇ ਉਹ ਸਾਰਾ ਨੁਕਸਾਨ ਹੋ ਗਿਆ।
ਹਾਂ ਹਾਂ, ਆਹੋ, ਜਿੰਨਾ ਵੀ ਉਹਨਾਂ ਨੇ ਸਜਾਵਟ ਕੀਤੀ ਇੰਨੀ ਉਹ ਹਨੇਰੀ ਨਾ।
ਉਹ ਸਾਰਾ ਵਿਚਾਰਾ ਦਾ ਟੈਂਟ ਟੁੰਟ ਡਿੱਗ ਪਿਆ, ਸਾਰਾ ਸਿਸਟਮ ਬਹੁਤ ਨੁਕਸਾਨ ਹੋਇਆ। ਸਾਰੀ ਡਿੱਗ ਹੀ ਗਏ।
ਉਹ ਉਧਰ ਉਧਰ ਰਹਿੰਦੇ ਨਾ ਚੰਡੀਗੜ੍ਹ ਵਾਲੀ ਸਾਈਡ।
ਆ ਚੰਡੀਗੜ੍ਹ ਵਾਲੀ ਸਾਈਡ ਤੋਂ ਉੱਧਰ ਗਏ।
ਆ ਤੇ ਉਧਰ ਗੜੇ ਬਹੁਤ ਪਏ ਸੀ ਤੇ ਤਾਂ
ਬਹੁਤ ਗੜੇ ਪਏ ਉੱਧਰ ਤੇ।
ਗਲੇ ਤੇ ਇੱਧਰ ਵੀ ਪਏ ਪਰਸੋਂ।
ਕਰਕੇ ਉਹਨਾਂ ਦਾ ਬੜਾ ਮੰਦਾ ਪਿਆ।
ਅਸਲ ਇਤਮਾਨ ਰੱਖਿਆ ਹੀ ਕੁਛ ਨਹੀਂ,
ਇਹਨਾਂ ਖਾਧੇ ਹੀ ਨਹੀਂ ਬਸ।
ਖਾਦੇ ਨੇ ਖਾਦੇ ਨੇ, ਭੈਣ ਚੋ
ਪਰਮਾਤਮਾ ਦੇ ਹੱਥ ਹੈ।
ਹਾਂ,
ਪਤਾ
ਗਲਾ ਸਾਫ਼ ਹੋ
ਪਰ ਆ ਪਹਿਲਾ ਚਾਂਸ
ਲੱਗ ਜਾਣਾ ਸੀ, ਸਹੀ ਗੱਲ ਆ।
ਗਲਾ ਸਾਫ਼ ਹੋ ਗਿਆ।
ਹਾਂ, ਗਲਾ ਸਾਫ।
ਜੇ ਕਿ ਆ ਨਗਰ ਕੀਰਤਨ ਤੇ ਮੀਂਹ ਪਿਆ ਆ, ਪਹਿਲਾ ਚਾਂਸ ਆ।
ਆਹੋ, ਨਹੀਂ ਤੇ ਧੁੱਪ ਲੱਗਦੀ ਲੱਗ।
ਪਹਿਲਾਂ ਪਹਿਲਾਂ ਪਹਿਲਾਂ
ਨਹੀਂ ਤੇ ਕਦੀ ਨਹੀਂ ਇਸ ਟਾਈਮ ਤੇ ਕਿਤੇ ਧੁੱਪ ਹੁੰਦੀ ਬਹੁਤ ਜ਼ਿਆਦਾ।
ਇਹ ਪਤਾ ਕਿਉਂ ਪਿਆ ਉਦਾਂ?
ਖਾਂਦੀ ਆ।
ਮਾੜੀ ਮੋਟੀ ਖਾ ਲੈਂਦੀ। ਡੈਡੀ ਜੀ ਆਏ ਨੇ ਹਰਗਨ ਨੂੰ ਮਿਲਣ ਵਾਸਤੇ, ਕਹਿੰਦੇ ਮੈਂ ਚੱਲਿਆ ਵੀ ਹਰਗਨ ਨੂੰ ਮਿਲਣ, ਇਕੱਲੇ ਹੀ ਆਏ ਸਗੋਂ। ਮੈਂ ਮੈਂ ਸੋਚਿਆ ਭਾਜੀ ਹੁਣੀ ਵੀ ਆਏ ਹੋਣੇ ਆ।
ਹਾਂ, ਨਹੀਂ ਨਹੀਂ ਭਾਜੀ।
ਅੱਛਾ ਅੱਛਾ ਅੱਛਾ।
ਉਹ ਮੈਂ ਚੱਲ ਹਰਗੁਣ ਨੂੰ ਮਿਲ ਆਈਏ।
ਤੇ ਬਾਰਿਸ਼ ਨਹੀਂ ਹਟਣ ਡਈ ਤੇ ਬਹੁਤ ਜ਼ਿਆਦਾ।
ਆ ਮੀਂਹ ਮੀਂਹ ਜੀ ਆ, ਮੈਂ ਤੁਰ ਪਿਆ।
ਅੱਛਾ, ਕਿੱਦਾਂ ਹੁਣ ਤੇ ਮੇਰੇ ਨਾਲ ਹਟ ਗਿਆ ਮੇਰੇ ਨਾਲ ਹਨਾ।
ਆਹ ਘਟ ਗਈ, ਛਿੱਟਾਂ ਜੀਆਂ ਸੀ ਮਾੜੀਆਂ ਮਾੜੀਆਂ।
ਹਾਂ।
ਇੱਧਰ ਆਏ ਨਾ।
ਬਾਰਿਸ਼ ਹਟਣ ਦਾ ਨਾਂ ਨਹੀਂ ਲੈਣ ਡਈ ਤੇ ਆਪਣੀ ਫੈਮਿਲੀ ਸਗੋਂ ਰੈਡੀ ਵੀ ਹੋ ਗਈ ਹੈ। ਬਾਰਿਸ਼ ਫੇਰ ਆ ਗਈ ਹੈ, ਪਹਿਲਾਂ ਰੁਕੀ ਸੀਗੀ ਤੇ ਬਾਰਿਸ਼ ਹੁਣ ਫੇਰ ਆ ਗਈ ਹੈ।
ਮੈਂ ਕਿਹਾ ਨਹੀਂ ਤੇ ਭੁੱਲ ਤੱਕ ਚਲ ਜਾਂਦੇ ਆ। ਜੇ ਤੇ ਮੈਂ ਕਿਹਾ ਸਾਧਨ ਮਿਲ ਜੇ ਫੇਰ ਕਵਰ ਫੇਰ ਤੇ ਕੋਈ ਗੱਲ
ਤੇ
ਰਬੜ ਬੈਂਡ।
ਨਹੀਂ।
ਹਾਂ,
ਨਿੱਕਾ ਜਿਹਾ।
ਸਤਿ ਸ਼੍ਰੀ ਅਕਾਲ, ਆਪਾਂ ਹੋ ਗਏ ਹਾਂ ਰੈਡੀ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਦੇ ਵਿੱਚ। ਤੇ ਚੱਲੇ ਆ ਦਰਸ਼ਨ ਕਰਨ ਵਾਸਤੇ ਇਹ ਨਗਰ ਕੀਰਤਨ ਦੇ, ਤੇ ਮੈਂ ਤੇ ਘਰੇ ਰਵਾਂਗਾ ਤੇ ਮੰਮੀ ਹੁਣਾਂ ਜਾਣਾ, ਇਹਨਾਂ ਨੂੰ ਛੱਡ ਆਵਾਂ ਵੀ ਇੱਧਰ ਸ਼ਹੀਦਾਂ ਸਾਹਿਬ ਗੁਰਦੁਆਰੇ ਦੇ ਲਾਗੇ। ਫੈਮਿਲੀ ਰੈਡੀ ਹੋ ਗਈ ਆ। ਇਹਦੇ ਡੈਡੀ ਜੀ ਹੁਣੀ ਇੱਕ ਬੀਅਰ।
ਤੈਨੂੰ ਨਾ ਆਇਆ ਭਾਈ।
ਅੱਛਾ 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 ਅੱਛਾ, ਹਾਂਜੀ, ਵਾਹ ਜੀ ਵਾਹ।
ਚੱਲ ਚੁੱਪ।
ਹੈਲੋ।
ਉਹ ਉਹਦੀ ਜੈਕਟ ਕਿੱਦਾਂ ਜਗਨ ਦਈ ਹੈ ਹੂੰ ਫਲੈਸ਼ ਨਾਲ। ਆਹ ਜੈਕਟ ਪਾਈ ਹੋਈ ਸੰਦੀਪ ਨੇ। ਕਹਿੰਦੀ ਮੈਂ ਕੈਪ ਨਹੀਂ ਪਾਉਣੀ ਹੋਵੇ, ਬੜੀ ਢੀਠ ਜੇ।
ਚੱਲ ਆ ਆ ਆ ਆ ਜਾ ਆ ਜਾ।
ਹਾਂ, ਮੇਰੋ ਮੰਡੀ
ਹਰ ਗੁਣ ਹਰ ਗੁਣ ਹਰ ਗੁਣ ਹਰ ਹਰ ਗੁਣ ਹਰ ਗੁਣ।
ਚਲੋ ਚੱਲੀਏ।
ਨਹੀਂ, ਪਰਸ ਲੈ ਲੈ।
ਓ
ਓਏ ਨਾਨੀ ਨੂੰ ਗੁੱਸਾ ਕਰਨ ਦੀ। ਹਾਂ
ਓਹੋ, ਐਡੀ ਤੇਜੋ ਆ।
ਇਹ ਲੈ ਵੀ ਚੱਲੇ ਆ। ਆ ਮਗਰਲੀ ਸ਼ੀਟ ਖਿੱਚ ਦੋ ਤਾਂ ਨੂੰ ਹਿੱਦਾਂ ਤੂੰ ਖਿੱਚ ਰੱਸੀ ਜੀ, ਖਿੱਚੋ ਰੱਸੀ ਜੀ। ਬੈਠ ਕੇ ਡੈਡੀ ਜੀ ਹੋਣੀ
ਗਾਂਹ ਥੋੜੀ।
ਗਾਂਹ ਨਾ ਜਾਣ।
ਆ ਜਾਓ।
ਬਸ ਠੀਕ, ਮਾਰ ਦੋ ਮਾਰ ਦੋ, ਬਸ ਹੋ ਗਿਆ ਤੇ ਚੱਲੀਏ। ਲੈ ਵੀ ਡੈਡੀ ਹੁਣਾਂ ਤੇ ਉੱਥੇ ਉਤਾਰ ਦਿੱਤਾ, ਉਹ ਚੱਲ ਗਏ ਹੁਣ ਡੈਡੀ ਹੁਣੀ। ਤੇ ਮੇਰਾ ਵੀ ਇਰਾਦਾ ਬਣ ਗਿਆ, ਟਰੱਕ ਮਿਲ ਪਿਆ। ਉਹ ਕਹਿੰਦੇ ਸੰਗਤ ਵੀ ਆਪਾਂ ਖੜਨੀ ਆ, ਤੁਸੀਂ ਆਓ ਜੀ ਸਦਕੇ ਬਹੋ। ਤੇ ਆਪਾਂ ਬਹਿ ਗਏ ਹੁਣ ਵਧੀਆ।
ਬਾਬਾ ਤੁਹਾਨੂੰ ਆਪ ਲੈਣ ਆਇਆ ਵਾ।
ਹੋਰ ਕੀ, ਅਸੀਂ ਕਹਿਣ ਮੈਂ ਪਹਿਲਾਂ ਕਹਿਣਾ ਨਹੀਂ ਜਾਣਾ ਨਹੀਂ ਜਾਣਾ। ਉਹ ਆ ਵਧੀਆ ਨਾ ਸਿਸਟਮ ਹਨਾ। ਆ ਇੰਜ ਜਗ ਵੀ
ਇਹਨੇ ਇਹਨੇ ਬੇਰ ਜ਼ਿਆਦੇ ਖਾ ਲਏ ਆ।
ਉਹ ਪੇਸਟੀਆਂ ਆ ਗਈਆਂ ਸੰਗਤ ਨੂੰ ਵੰਡਣ ਵਾਸਤੇ। ਪੇਸਟੀਆਂ ਤੋਂ ਕਰਤੀ ਸ਼ੁਰੂਆਤ
ਮੰਮੀ ਦੇ ਘਰ ਸਾਨੂੰ ਜਾਣਾ ਪੁਲ ਪੁਲ ਚੜ ਕੇ ਭਲਾਈ ਕੇਂਦਰ।
ਹੈ। ਅੱਛਾ ਉਹ ਪਰੇ ਹੁੰਦੀ ਬਰਫ ਜੰਮੀ ਬਸ। ਉਹ ਖਾਣੇ ਹਰ ਕੋਈ ਨੂੰ ਨਮਕੀਨ ਵੀ ਮਿਲ ਗਿਆ ਸਾਡੇ ਮੇਰੇ ਪੁੱਤ ਨੂੰ। ਮੇਰੇ ਪੁੱਤ ਨੂੰ ਸਭ ਨੂੰ ਪਹਿਲਾਂ ਦਿੰਦੇ ਸੀ ਚੀਚੀ, ਕਹਿੰਦੇ ਇਹਨੂੰ ਕਾਕੇ ਨੂੰ ਦਿਓ ਚੋਗਾ। ਕਿੰਨੀ ਖੁਸ਼ੀ ਇੱਥੇ ਜਿੱਦਾਂ ਮਰਜ਼ੀ ਖੇਡੇ ਹਨਾ, ਜਿੱਦਾਂ ਮਰਜ਼ੀ ਖੇਡੇ ਇੱਥੇ, ਜਿੱਦਾਂ ਮਰਜ਼ੀ ਖੇਡੇ। ਲੈ ਵੀ ਟਰੱਕ ਤੇ ਜਾਣ ਡਿਆ ਛਾਲਾਂ ਮਾਰਦਾ ਹੈਂ। ਹੌਲੀ ਹੌਲੀ ਕਾਫੀ ਸੰਗਤ ਹੋ ਗਈ ਆ, ਦੇਖੋ ਇੱਧਰ ਵੀ ਇੱਧਰ ਵੀ। ਤੇ ਹੁਣ ਸ਼ਰਾਜ ਆਉਣ ਵਾਲਾ ਸਾਡਾ, ਸ਼ਰਾਜ ਦੀ ਵੇਟ ਕਰਨ ਡੇ ਆ। ਉਹ ਕਹਿੰਦਾ ਅਸੀਂ ਵੀ ਆਉਣਾ ਵਾ। ਲੈ ਵੀ ਦੀਦੀ ਹੁਣੀ ਵੀ ਆ ਗਏ ਨੇ, ਪਰ ਗੁੱਸਾ ਕਰਨ ਡੇ ਨੇ।
ਕਹਿੰਦੇ ਤੁਹਾਡੇ ਕਰਕੇ ਜੀਜੂ ਨੇ ਜਾਣਾ ਸੀ, ਤੁਹਾਡੇ ਕਰਕੇ ਜਾਣਾ ਸੀ।
ਹੈਂ ਲੈ ਤੇ ਆ ਜਾਓ, ਉਹਨਾਂ ਨੂੰ ਕਹੋ ਹੁਣ ਲਾ ਲਓ ਇੱਥੇ ਕਿਤੇ ਮੋਟਰਸਾਈਕਲ, ਮੋਟਰਸਾਈਕਲ ਲਵਾ ਲਓ ਕਿਤੇ।
ਮੋੜ
ਲੈ ਵੀ ਸ਼ਰਾਜ ਵੀ ਆ ਗਿਆ ਆਪਣੇ ਕੋਲ। ਵੇਲਾ ਮੈਂ ਤੈਨੂੰ ਵੀਡੀਓ ਕਾਲ ਕੀਤੀ, ਮੇਰਾ ਧੰਨਵਾਦ ਕਰਨਾ ਤੇ ਬਣਦਾ ਅੱਜ। ਹੈਂ ਮੈਂ ਮੈਂ ਵੀਡੀਓ ਕਾਲ ਕੀਤੀ, ਮੈਂ ਕਿਹਾ ਮੇਰਾ ਧੰਨਵਾਦ ਕਰਨਾ ਤੇ ਬਣਦਾ ਹੀ।
ਸਾਡੇ ਕਰਮਾਂ 'ਚ ਹੈਗਾ ਸੀ, ਤੁਸੀਂ ਆ ਗਏ ਤੇ।
ਸਹੀ ਗੱਲ ਹੈ, ਸਹੀ ਗੱਲ ਸਹੀ ਗੱਲ। ਲਿਫਾਫੇ ਤਾਂ ਨਹੀਂ ਲਿਆਂਦੇ ਨਾਲ ਦੀਦੀ ਜੀ? ਲਿਫਾਫੇ ਲੁਫਾਫੇ ਤਾਂ ਨਹੀਂ ਲਿਆਂਦੇ?
ਨਹੀਂ ਨਹੀਂ
ਫੇਰ ਠੀਕ, ਮੈਂ ਤੁਸੀਂ ਕਰਦੇ ਹੁੰਦੇ ਨਾ।
ਨਹੀਂ ਨਹੀਂ।
ਲਿਆਓ ਲਿਆਓ, ਪੈ ਗਏ ਉਹ ਪੈ ਗਏ ਪੈ ਗਏ ਉਹ ਪੈ ਗਏ ਪੈ ਗਏ। ਲਿਆ ਮੈਂ ਫੜਾ ਕੇ ਆਵਾਂ। ਵੇਖੋ ਕਿੱਦਾਂ ਪੈ ਗਏ। ਰਹਿ ਨਾ ਜਾਵੇ ਕੋਈ ਭਾਜੀ, ਰਹਿ ਨਾ ਜਾਵੇ ਕੋਈ ਵੀ। ਬਸ ਦੇ ਤੇ ਫੜੋ ਫੜੋ ਕੜਾਹ ਖਾਓ। ਆਲੋ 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 ਆਲੋ, ਫੜੀ ਜਾਓ, ਕਰੀ ਜਾਓ ਗਾਂ ਗਾਂ। ਮੈਨੂੰ ਨਾ ਆਲੋ ਆਲੋ, ਫੜੋ ਫੜੋ ਫੜੋ, ਚੱਕੀ ਜਾਓ। ਬਸ ਬਸ, ਬੜੇ ਬੜੇ ਹੁਣ ਨਾ ਕਰੋ, ਬਸ ਕਰੋ ਬਸ ਕਰੋ ਬਸ ਕਰੋ ਬਸ ਕਰੋ ਯਾਰ, ਬਸ ਕਰੋ, ਹੁਣ ਨਾ ਫੜਿਓ ਯਾਰ, ਬਸ ਬਸ। ਹਰਗੁਣ ਡੈਡੀ ਜੀ ਹੁਣਾਂ ਦੇ ਕੋਲ ਆ, ਉਹਨਾਂ ਚੱਕਿਆ।
ਆ ਜਾ
ਆਮ ਡੈਡੀ ਕਹਿੰਦੇ ਬੁੱਗਾ ਸਾਫ਼ ਕਰੋ, ਬੁੱਗਾ ਡੀ ਸਾਫ਼ ਕਰ। ਹੂੰ ਬੁੱਗਾ ਸਾਫ਼ ਕਰਨ ਦੀ ਆਪਣਾ।
ਲੈ ਵੀ ਚੌਲ ਆ ਗਏ, ਹੁਣ ਚੌਲ ਖਾਵਾਂਗੇ। ਮੈਨੂੰ ਦੀਦੀ ਵੀ ਚੰਗੀ ਖਿਚਾਈ ਤੇਜ਼ ਆ। ਅੱਗੇ ਨਹੀਂ, ਅੱਗੇ ਨੀ, ਅੱਗੇ ਕਿਹਨੂੰ ਕਿਹਨੂੰ ਫੜਾਉਣ ਦੇ? ਲੈ ਕਿਹਨੂੰ ਵੀ ਨੀ। ਲੈ ਨਹੀਂ ਨਹੀਂ, ਨਾ ਨਾ, ਰਹਿਣ ਦੋ, ਰਹਿਣ ਦੋ।
ਚੌਲ ਖਾ ਲਓ ਮਟਰਾਂ ਵਾਲੇ।
ਮੈਂ ਵਲੌਗ ਚ ਕਹਿ ਮੀਨੂ ਦੀ ਬਹੁਤ ਖਿਚਾਈ ਤੇਜ਼ ਆ। ਗੱਡੀ ਗੱਡੀ ਚਲਾ ਗਈ ਉਹ।
ਮੈਂ ਸੱਚੀ ਨਹੀਂ ਖਾਧਾ ਕੁਛ ਵੀ।
ਅੱਛਾ ਅੱਛਾ, ਸੰਦੀਪ ਡਈ ਉਹ ਖਿੱਚਣ। ਲੈ ਹੁਣ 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 ਚੱਲ ਚੱਲ ਚੱਲ, ਸ਼ਰਾਜ ਦੇ ਨਹੀਂ ਤੇਰੇ ਆ ਤੇ ਖਾ ਲਾ, ਖਾ ਲਾ ਚੱਲ।
ਇਹ ਸ਼ਰਾਜ ਦੇ ਆ।
ਕਿਉਂ ਵੇਖ ਦਰਜਣਾ ਦਰਜਣਾ ਫਰੂਟ ਆ ਰਿਹਾ ਕਿ ਨਹੀਂ? ਵੱਡੀ ਦੀ ਵੇਖ ਲੈ ਖਿਚਾਈ ਪੂਰੀ ਤੇਜ਼ ਕਿ ਨਹੀਂ? ਸੁੱਟ ਸੁੱਟ, ਓਏ ਹੋ ਵੇ ਵੇ ਕਿੱਦਾਂ ਸੰਦ ਓ ਭਰਾਵਾ ਉੱਤੇ ਮਾਰਨ ਦੇ ਜੇ। ਭਰ ਗਿਆ ਲਫਾਫਾ, ਲਫਾਫਾ ਭਰ ਗਿਆ। ਹਾਂਜੀ ਖਾ ਲਓ, ਖਾ ਲਓ। ਆ ਜਾ ਵੀ ਦੁੱਧ ਪੀ ਲਓ ਹੁਣ। ਡੈਡੀ ਡੈਡੀ ਪੀਂਦੇ। ਉਧਰ ਮਾਵਾਂ ਧੀਆਂ ਬੈਠੀਆਂ ਨੇ ਤੇ ਆ ਮੇਰੇ ਵਾਲੇ ਵਲੌਗ ਡੇ ਵੇਖਣ। ਜਾਮ ਵੇਖੋ ਕਿੰਨਾ ਲੱਗਾ, ਸੰਗਤ ਬਹੁਤ ਜ਼ਿਆਦੀ। ਤੇ ਇੱਧਰ ਬਾਰਿਸ਼ ਕਰਕੇ ਵੇਖੋ ਕਿੰਨਾ ਬੁਰਾ ਹਾਲ ਹੋ ਗਿਆ। ਇੱਧਰ ਆਹ ਰੂੜੀ ਜਿਹੜੀ ਸਾਰੀ ਜੋ ਵੀ ਲਿਫਾਫੇ ਲਫੂਫੇ ਜਿਹੇ ਆਉਂਦੇ ਆ। ਹਮ। ਪਾਣੀ ਵੇਖੋ ਕਿੰਨਾ ਖਲੂਤਾ ਜੇ, ਬੁਰੇ ਹਾਲ। ਹਨੇਰਾ ਹੋਈ ਜਾਂਦਾ ਤੇ ਗੁਰਦੁਆਰਾ ਸਾਹਿਬ ਅਜੇ ਨਹੀਂ ਪਹੁੰਚੇ ਵੀ। ਇੱਧਰ ਫੈਮਿਲੀ ਆਪਣੀ ਬੈਠੀ ਹੋਈ ਹੈ, ਬੋਰ ਹੋਣ ਦੇ ਸਾਰੇ ਜਣੇ। ਅਜੇ ਹੁਣ ਪਹੁੰਚ ਜਾਣਾ ਬਸ ਥੋੜੇ ਟਾਈਮ ਤੱਕ, ਲੱਗਣੇ ਦੋ ਦੋ ਢਾਈ ਘੰਟੇ ਹੋਰ ਬਸ, ਦੋ ਢਾਈ ਘੰਟੇ ਤਿੰਨ। ਲੈ ਵੀ ਹੁਣ ਟਰੱਕ ਕਿਤੇ ਤੁਰਿਆ ਈ, ਉਦੋਂ ਦਾ ਟਰੱਕ ਖਲੋ ਮਜੇ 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 ਜਾਣ ਡਿਆ ਸੀ, ਹੁਣ ਥੋੜੀ ਸਪੀਡ ਫੜੀ ਆ। ਪ੍ਰਸ਼ਾਦਾ ਨਹੀਂ ਪਰ ਆਇਆ, ਪ੍ਰਸ਼ਾਦਾ ਛਕਣਾ ਸੀ, ਹੁਣ ਛਕਾਂਗੇ ਠਹਿਰ ਕੇ ਜੇ।
ਚਾਹ ਲਾ।
ਲੈ ਵੀ ਕਿੰਨੀ ਸੰਗਤ ਆ ਵੇਖ ਲਓ। ਇਹ ਵੇਲੇ ਨਾਲ ਲੋਕੀ ਵਾਪਸ ਜਾਣ ਡੇ ਤੇ ਆਪਾਂ ਅਜੇ ਜਾਣ ਡੇ ਆ। ਹੈਂ
ਨਹੀਂ ਤੇ ਆਪਾਂ ਨੂੰ ਆਪਾਂ ਨੂੰ ਵੀ ਕਈ ਜਿਹੜੇ ਰਾਹ 'ਚ ਮਿਲਣੇ ਆ ਜਦੋਂ ਆਪਾਂ ਵਾਪਸੀ ਆਉਣਾ ਵਾ।
ਹੂੰ ਹੂੰ ਰਸਤੇ 'ਚ ਘੜੀ ਪਲ ਰੁਕੇ ਸੀਗੇ, ਆਖਣੇ ਚਾਹ ਪਾਣੀ ਛਕਣਾ ਸੀ ਇਹਨਾਂ ਨੇ, ਪਰ ਹੁਣ ਫੇਰ ਗਲਤ ਜਗ੍ਹਾ ਖਲੋ ਗਏ ਆ। ਹੁਣ ਚਾਹ ਪਾਣੀ ਬਾਅਦ ਚ ਵੀ। ਸੰਦੀਪ ਦੀ ਵੱਖਰੀ ਜੈਕਟ ਕਣੀ ਲਿਸ਼ਕਦੀ। ਚਲੋ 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 ਬੈਠੋ। ਲੈ ਵੀ ਦਸ ਵੱਜ ਗਏ ਆ ਤੇ ਇੱਧਰ ਸ਼ਬਦ ਬੋਲਣ ਡੀਆਂ ਨੇ ਵੇਖੋ ਕੁੜੀਆਂ।
ਤੁਸੀਂ ਅੱਗੇ ਬੋਲਦੇ।
ਹੈ ਗੁੜੀਆ ਜੋਗਾ ਦੁੱਧ ਨਹੀਂ ਮਿਲਣ ਡਿਆ, ਥੋੜਾ ਮੁਸ਼ਕਲ ਚ ਆ ਗਿਆ ਕੰਮ ਸਿਸਟਮ। ਚਲੋ ਕੋਈ ਗੱਲ ਨਹੀਂ, ਮਿਲ ਜੂਗਾ ਦੋ ਮਿੰਟ ਮੈਂ ਧੁੰਦ ਬਹੁਤ ਪੈ ਗਈ ਵੇਖੋ ਬਾਹਰ।
ਧੁੰਦ ਵੇਖੋ ਬਾਹਰ।
ਆਹੋ ਹੈ ਕਿ ਨਹੀਂ ਧੁੰਦ ਲੱਭਣ ਨਹੀਂ ਨਾ ਡਿਆ ਕੁਛ ਵੀ।
ਸਾਡੀ ਬਣਾਈ ਆ। ਨਹੀਂ।
ਸਾਢੇ ਬਾਰਾਂ ਪਹੁੰਚ ਗਏ ਆ ਰਾਤ ਦੇ। ਓਹੋ, ਤੇ ਧੁੰਦ ਕਹਿੰਦੀ ਮੈਂ ਅੱਜ ਹੀ ਆ। ਠੰਡ ਬਹੁਤ ਜ਼ਿਆਦਾ ਹੈ ਅੱਤ ਦੀ, ਧੁੰਦ ਪਰ ਅੱਜ ਬਹੁਤ ਪਈ। ਹਰਗੁਣ ਹੁਣੇ ਸੁੱਤੀ ਉੱਠੀ, ਸੁੱਤੀ ਸੀ ਇਹ।
ਮੱਥਾ ਟੇਕਣ ਜਾਣ ਡੇ ਹੁਣ ਗੁਰਦੁਆਰਾ ਸਾਹਿਬ ਲੰਘ ਆਏ ਆਪਾਂ। ਮੈਂ ਤੇ ਪਹਿਲੀ ਵਾਰੀ ਆਇਆ ਗੁਰਦੁਆਰਾ ਸਾਹਿਬ, ਸੰਦੀਪ ਹੀ ਲੈ ਕੇ ਆਈ ਪਹਿਲੀ ਵਾਰੀ, ਨਹੀਂ ਤੇ ਅੱਗੇ ਨਹੀਂ ਕਦੀ ਵੀ। ਡੈਡੀ ਡੈਡੀ ਜੀ ਡੈਡੀ ਜੀ ਵੀ ਪਹਿਲੀ ਵਾਰੀ ਆਏ, ਰਾਤ ਦਾ ਇੱਕ ਵੱਜ ਗਿਆ, ਡੈਡੀ ਜੀ ਪਹਿਲੀ ਵਾਰੀ ਆਏ ਨੇ। ਹਰਗੁਣ ਦਾ ਬਸ ਆਹ ਮੌਜ ਹੁੰਦੀ ਡੈਡੀ ਦੀ, ਵੈਸੇ ਵਾਹ ਵਾਹ ਕੰਡੀ। ਇਸ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਜਨਮ ਹੋਇਆ ਸੀਗਾ ਤੇ ਦਰਸ਼ਨ ਕਰ ਲਓ ਸਾਰੇ ਜਾਣੇ।
ਵਾਈ ਅਯੁ ਪ੍ਰੇਮੀ ਦੂਰਾ ਸਰਬ ਪਿਆਰ ਸੁੰਦਰ ਸਭ ਕੋਈ ਦੂਰ ਰਹਾਉ। ਬਾਤ ਬਾਤ ਪਤ ਪਿਤ ਸੁਤ ਬੰਦਪ ਹਰ ਤਨ ਸਰਬਸ ਮੋਰ। ਹਿਰਦੈ ਨਾਮ ਸਦਾ ਨਿਚਲ ਕਟੈ ਨ ਕੀਮਤ ਪਾਈ, ਮਿਲ ਲਾਵੈ ਸਭ ਕੋਈ ਲਗਨ ਸਤਿਗੁਰ ਬੂਝ ਬੁਝਾਈ।
ਪ੍ਰਸ਼ਾਦਾ ਛਕ ਲਿਆ, ਹੁਣ ਆਪਾਂ ਹੁਣ ਚੱਲੇ ਆ ਘਰ ਨੂੰ ਵਾਪਸੀ, ਟਰੱਕ ਦੇ ਵਿੱਚ ਬੈਠਾਂਗੇ ਹੁਣ। ਚਲੋ ਚਲੋ। ਲਓ ਜੀ, ਸਾਰੇ ਜਾਣੇ ਆ ਗਏ ਨੇ ਹੁਣ ਤੇ ਹੁਣ ਗੱਡੀ ਲੱਗੀ ਆਪਣੀ ਤੁਰਨ। ਤੇ ਇੱਧਰ ਆ ਵੇਖ, ਉਹਦੀ ਜੈਕਟ ਤੇ ਵੱਖਰੀ ਚਮਕਦੀ ਵੀ ਭਰਾਵਾ, ਵੀ ਸਹੀ ਬਾਂਹ ਵੇ ਹੈਂ,
ਇਹਨੂੰ ਹਨੇਰੇ ਚ ਭੇਜ ਦੋ, ਲੱਭ ਜੂ ਛੇਤੀ।
ਸਹੀ ਗੱਲ ਈ। ਧੁੰਦ ਚੈੱਕ ਕਰੋ, ਧੁੰਦ, ਓ ਬੜੀ ਧੁੰਦ ਪੈ ਗਈ ਆ ਓਏ। ਲੈ ਵੀ ਪਹੁੰਚ ਗਏ ਆਪਾਂ ਜਿੱਥੋਂ ਸਾਨੂੰ ਭਾਇਆ ਸੀ ਵੀਰ ਹੁਣਾਂ ਨੇ, ਵੱਡੀ ਦੀਦੀ ਹੁਣਾਂ ਦੇ ਘਰਾਂ ਲਾਗੋਂ, ਤੇ ਉੱਥੇ ਪਹੁੰਚ ਗਏ ਆਪਾਂ।
ਵਜੇ ਹਾਂ, ਚਾਰ ਵੱਜ ਗਏ।
ਤੁਸੀਂ ਚਾਰ ਵਜੇ ਇੱਕ ਵਜੇ ਕਹਿਣ ਡੇ ਤੁਸੀਂ ਕਿ ਨਹੀਂ? ਤੁਹਾਨੂੰ ਵਿਖਾਉਂਦਾ ਟਾਈਮ ਹੋਣਾ, ਇੱਕ ਮਿੰਟ ਲਾਈਵ ਆਹ ਨੱਪ ਘੜੀ ਦਾ ਬਟਨ ਮਾਰ ਕੇ, ਸਾਡੀ ਘੜੀ ਦੇਸੀ ਆ।
ਸਾਢੇ ਤਿੰਨ, ਸਾਢੇ ਤਿੰਨ ਹੋ ਗਏ।
ਆਹ ਵੇਖ ਲਓ ਟਾਈਮ ਹੋ ਗਿਆ ਕਿ ਨਹੀਂ, ਸਾਢੇ ਤਿੰਨ ਹੋ ਗਏ ਜੀ। ਚਲੋ ਕੋਈ ਨੀ। ਆ ਸੰਦੀਪ ਤੇ ਵੱਖਰੀ ਲੱਗਦੀ ਜੁਗਨੂ ਜੀ।
ਕੁੜੀ ਨਾ ਫੜੀ ਰੱਖ।
ਹਾਂ ਹਾਂ, ਖਾ ਕੇ ਲੰਗਰ ਤੁਹਾਨੂੰ ਮੂੰਹ ਢੱਕੇ ਇਹਨਾਂ ਨੇ ਵੇਖ ਲਈ ਹੈਂ, ਉਦੋਂ ਉਦੋਂ ਕੋ ਵੇਖਿਆ ਨੀ ਨਾ ਰਾਹ।
ਆ ਵੀ ਬੱਸ ਇੱਥੇ ਹੀ ਗਈ ਓ। ਨਹੀਂ
ਚਲੋ ਚਲੋ ਚਲੋ, ਹੁਣ ਵੇਖ ਬ੍ਰੈਡ ਖਾ ਕੇ ਤੇ ਵੇਖ ਤਾਂ ਨੀਵੀਂ ਕਿੱਦਾਂ ਕੀਤੀ ਇਹਨੇ ਵੀ।
ਬਣੇ ਕੀ ਚੱਲਿਆ ਹੋਏ।
ਸਭ ਇਹ ਜੋੜੇ ਜਾਂਦੇ ਕਿ ਨਹੀਂ? ਉਹ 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 ਆਪਣੀ ਪੋਤੀ ਨੂੰ ਲੈ ਕੇ ਗਾਂਹ ਗਏ ਅਗਲੇ, ਕਹਿੰਦੇ ਉਹ ਨੀ ਪਿੱਛਾ ਭੌਂਕ ਵੇਦੇ ਵੇ ਸਹੀ ਜਾਂਦੇ ਅਗਲੇ ਲੋਏ।
ਪਿੱਛਾ ਭੌਂਕਣੀ ਵਹਿੰਦੇ। ਠੰਡ ਨੇ ਪਰ ਅੱਤ ਕਰਾਤੀ ਅੱਜ।
ਪਰ ਮੀਨੂ ਨੇ ਬਹੁਤ ਅੱਤ ਕਰਾਈ। ਇਹ ਜਿੰਨੀ ਇਹ ਕਹਿੰਦੇ ਆ ਨਾ ਵੀ ਘੱਟ ਖਾਂਦੀ, ਇਹਨੇ ਬਹੁਤ ਮਾਲ ਲਪੇਟਿਆ ਅੱਜ ਮੀਨੂ ਨੇ।
ਕਿੰਨੇ ਨਹੀਂ ਖਾਦਾ,
ਆ ਮੈਂ ਕਹਿੰਦਾ ਵਲੌਗ ਦੱਸਣ ਡਿਆ ਵਾ।
ਵੇਖ ਲਾਂਗੇ।
ਹੋਰ ਕੀ ਹੈ, ਅਗਲੀ ਹੁਣ ਟਾਂਡੇ ਮਿੰਡੇ ਤੁਰੀ ਜਾਣ ਡਈ। ਹੁਣ ਤਾਂ ਹੁਣ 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 ਬਰਲੂ ਚੜਿਆ ਸਰੀਰ ਨੂੰ ਹੁਣ
ਮੈਂ ਕਹਿਣ ਡਈ ਕਦੋਂ ਦਾ ਫੋਨ ਕੀਤਾ, ਅਜੇ ਵੀ ਕਹਿੰਦੇ ਪਹੁੰਚ ਗਏ ਜੇ ਘਰੇ।
ਉਹ ਸ਼- ਉਹ ਹਿੱਲਿਆ ਹੋਇਆ ਆ ਵੈਸੇ ਵੀ।
ਇਹਦੇ ਹੁਣ ਵਾਤਾਂ ਮੁੰਡੇ ਇਹਨੂੰ ਕਰਨ ਬਰਲੂ ਚੜਿਆ।
ਉਹ ਭਾਵੇਂ ਸੁਪਨੇ ਚ ਕਰੀ ਜਾਵੇ ਪਹੁੰਚ ਗਈ ਆ।
ਆਹੋ ਕਹਿਣ ਡੇ ਕਹਿਣ ਡੇ ਮੈਨੂੰ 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 ਭਲਾ ਕਹਿੰਦੇ ਕਹਿੰਦੇ ਦੀਪੂ ਪਹੁੰਚ ਗਏ।
ਮੇਰੀ ਕੋਟੀ ਦਾ ਬਚਾਅ ਹੋ ਗਿਆ ਈ।
ਮੈਂ ਕਿਹਾ ਮੈਨੂੰ ਨੀ ਪਤਾ ਕਿੱਥੇ ਪਹੁੰਚੇ।
ਉਹ ਕੋਈ ਸੰਗਤ ਇੱਧਰ ਨੂੰ ਆਈ ਜਾਂਦੀ ਹੈ, ਪੁੱਠੀ ਤਾਰ ਤੇ ਹੀ।
ਨਹੀਂ, ਉਹ ਸ਼ਹੀਦਾਂ ਚੱਲੇ ਜਿਹੜੇ
ਉਹ ਸ਼ਹੀਦਾਂ ਸਾਹਿਬ ਚੱਲੇ ਨਾ ਹੁਣ ਸਵੇਰੇ ਮਨੇਰੇ ਚਾਰ ਨੀ ਵੱਜ ਗਏ।
ਇਹ ਜਿਹੜੇ ਬਾਰਾਂ ਵਜੇ ਉੱਠਦੇ ਨਾ ਗੱਲਾਂ ਹੁੰਦੀਆਂ।
ਉਹਨੂੰ ਕੀ ਪਤਾ ਸ਼ਹੀਦਾਂ ਚਾਹੀਦਾ ਸਵੇਰੇ ਉੱਠ ਕੇ।
ਉਹ ਨਹੀਂ, ਮੈਂ ਕਿਹਾ ਉੱਧਰ ਤਾਰ ਕੇ ਪਿੱਛੇ।
ਵਾਖਰੂ ਅੱਜ ਅੱਜ ਤੇ ਮਹਾਰਾਜ ਨੇ ਮਿਹਰ ਕੀਤੀ ਹੈ ਤੇ ਇਹਨੂੰ ਸਵੇਰ ਮਨੇਰ ਦਰਸ਼ਨ ਕਰਵਾਏ ਮਨੇਰ ਸਾਰ ਦੇ।
ਤੇ
ਮਨੇਰ ਕਿੱਦਾਂ ਦੀ ਹੁੰਦੀ ਹੈ?
ਅਸੀਂ ਮਨੇਰੇ ਹੀ ਸੌਂਦੇ ਰੋਜ਼।
ਸੌਂਦੇ ਅੰਦਰ ਵੜ ਕੇ।
ਨਹੀਂ ਸੌਂਦੇ ਨੇ ਨਾ ਤੁਹਾਨੂੰ ਆਹੀ ਆਹੀ।
ਆਹੀ ਗਲੀ ਆ।
ਮੈਂ ਤਾਂ ਨਹੀਂ ਪਾਇਆ।
ਭਾਜੀ ਭਾਜੀ ਗੱਲ ਸੁਣੋ, ਮੈਂ ਕਿਹਾ ਇੱਥੇ ਨਾ ਸੰਗਤ ਜਾਂਦੀ ਹੈ ਆਪਣਾ ਸ਼ਹੀਦਾਂ ਸਾਹਿਬ ਵੱਲ ਨੂੰ, ਤੇ ਇਹ ਕਹਿਣ ਡਈ ਵੀ ਹਾਏ ਅੱਧੀ ਸੰਗਤ ਸ਼ਹੀਦਾਂ ਸਾਹਿਬ ਵੱਲ ਨੂੰ ਕੋਈ ਜਾਈ ਤੇ ਵੱਡੀ ਕਹਿੰਦੀ ਕਦੀ ਤੁਸੀਂ ਤੜਕਾ ਵੇਖਿਆ ਹੋਵੇ ਤਾਂ ਵਾ ਨਾ, ਅਗਲੇ ਸ਼ਹੀਦਾਂ ਸਾਹਿਬ ਦਰਸ਼ਨ ਕਰਨ ਜਾਂਦੇ। ਇਹਨੂੰ ਅੱਜ ਤੜ ਅੱਜ ਮੈਨੂੰ ਤੜਕਾ ਵਿਖਾਇਆ ਵੀ ਤੜਕਾ ਕੀ ਚੀਜ਼ ਹੁੰਦੀ ਆ।
ਅਸੀਂ ਮੈਂ ਕਿਹਾ ਰੋਜ਼ ਵੇਂਦੇ ਅਸੀਂ।
ਮਨੇਰ ਸਾਰ ਨਹੀਂ ਉਹ ਯਾਰ ਆ ਤੁਸੀਂ ਅੰਦਰ ਵੜੇ ਹੁੰਦੇ ਨਾ, ਪਰ ਆਹ ਵੇਖ ਮਨੇਰ ਸਾਰ ਇਹਨੂੰ ਕਹਿੰਦੇ ਆ ਵੀ ਸੰਗਤ ਜਾਣ ਦੀ ਗੁਰਦੁਆਰਾ ਸਾਹਿਬ।
ਅਸੀਂ ਸੌਂਦੇ ਚਾਰ ਵਜੇ।
ਆਉਂਦੇ ਆਣ।
ਚਲੋ ਜਾਓ ਜਾਓ, ਹਰਗੁਣ ਚਲ ਗਈ ਹੁਣ। ਆ ਭਾਜੀ ਹੁਣ ਕਹਿਣ ਡੇ ਭਲਾ ਤਿੰਨ ਵਾਰੀ ਫੋਨ ਕਰਤਾ ਲੈਣ ਆ ਜਾਓ, ਕਹਿੰਦੇ ਅੱਛਾ ਅੱਛਾ ਪਹੁੰਚਣੀ ਅਜੇ। ਤੁਹਾਡਾ ਬਹੁਤਾ ਹੀ ਔਖਾ।
ਚਲੋ ਘਰੇ ਮਿਲਦੇ।
ਡੈਡੀ ਕਹਿੰਦੇ ਤੁਹਾਡੀਆਂ ਕਿਸਮਤਾਂ ਫੁੱਟੀਆਂ। ਓਕੇ ਜਾਓ ਜਾਓ। ਆਉਂਦਿਆਂ ਗੋਲੀਆਂ ਦੇ ਫੱਕੇ ਵੱਜਣ ਦੇ, ਲੈ ਡੈਡੀ ਨੇ ਫੱਕਾ ਮਾਰ ਲਿਆ ਗੋਲੀ ਦਾ।
ਕੀ?
ਤੇ ਆ ਚੱਕ ਆ ਅੱਜ ਮੰਮੀ ਨੇ ਕਾਂਡੀ ਦਾ ਰਾਜਮਾ ਹੁੰਦਾ
ਆ ਚੱਕ ਮੈਂ ਵੀ ਆ ਗਿਆ। ਇਹ ਤੇ ਕਹਿੰਦੀ ਕਹਿੰਦੀ
ਮੈਂ ਵੀ ਖਾ ਲਈ ਆ।
ਵੇਸੇ
ਆ ਚੱਕ ਮੈਂ ਵੀ ਆ ਗਿਆ।
ਪੱਤੇ ਦੇ ਆ ਝੱਟ ਹੀ ਮੁੱਕ ਗਿਆ ਪਤਾ ਹੈ। ਮੈਨੂੰ ਘੁੱਟ ਦੇ ਦੇਣਾ ਪਾਣੀ।
ਅਸਲੀ ਨੂੰ ਆਂਦੀ ਮੈਂ ਨਾ ਪਿੱਛੇ ਰਹਿ ਜਾ।
ਹੁਣ ਤੂੰ ਫੱਕਾ ਮਾਰਨਾ ਵਾ।
ਨਹੀਂ ਨਹੀਂ ਮੈਂ ਨਹੀਂ ਮਾਰਨਾ, ਪਾਣੀ ਇਕੱਲਾ ਪੀਣਾ ਬਸ। ਧਿਆਨ ਰੱਖਿਆ ਮੇਰੀ ਕੁੜੀ ਬੜੀ ਖੁਸ਼ ਹੋ ਕੇ ਦਰਦਾਂ ਦੀ ਗੋਲੀ ਖਾਂਦੀ ਹੈ।
ਇਹਦਾ ਵੀ ਧਿਆਨ ਆ, ਇਹਦਾ ਵੀ ਧਿਆਨ ਵੀ ਪਤਾ ਨਹੀਂ ਕਿੱਡੀ ਕੁ ਲਾਚੀ ਦਾਣੇ ਖਾਣ ਦੇ
ਉਹ ਦਰਦ ਵੇ।
ਲੈ ਤੂੰ ਹੀ ਖਾ ਲਾ।
ਨਾ।
ਦਰਦਾਂ ਤੇ ਲੱਤਾਂ ਨੂੰ ਹੈ।
ਐ ਐ ਕਿੰਨੀ ਖੁਸ਼ ਹੁੰਦੀ। ਉੱਥੇ ਚੌਲ ਖਾਦੇ, ਚਲੋ ਇਹ ਵੀ ਥੋੜਾ ਢਿੱਡ ਭਰਿਆ ਵਾ ਇਹਦਾ। ਗੁਰਦੁਆਰਾ ਸਾਹਿਬ ਮੈਂ ਖਵਾਏ ਨਾ ਥੋੜੇ ਚੌਲ।
ਆ ਲਓ।
ਹੂੰ ਸਹੀ। ਹੂੰ
ਹੋਰ ਕੀ
ਕੌਣ? ਉਹ ਆਹੋ, ਫਿਰ ਵੀ ਮੈਂ ਕਹਿੰਦੀ ਬੜੀ ਸਿੱਧਕ ਵਾਲੀ ਜੇ ਜਿੰਨੇ ਇੰਨਾ ਟਾਈਮ ਕੱਢ
ਸਿੱਧਕ ਵਾਲੀ ਵਿਚਾਰੀ।
ਹੋਰ ਲੈ ਵੀ ਹੁਣ ਉੱਠੇ ਹੀ ਆ, ਰਾਤੀ ਆਏ ਚਾਰ ਵਜੇ ਡੈਡੀ ਜੀ ਆਏ ਰਾਤੀ
ਲਿਆ।
ਸਾਢੇ ਤਿੰਨ,
ਸਾਢੇ ਤਿੰਨ, ਤਿੰਨ ਪੈਂਤੀ ਦੇ ਅੰਦਰ ਆਏ ਆ ਘਰੇ। ਤੇ ਹੁਣ ਕੀ ਟਾਈਮ ਹੋਇਆ?
ਸਵਾ ਗਿਆਰਾਂ।
ਸਵਾ ਗਿਆਰਾਂ ਹੋ ਗਏ ਨੇ। ਤੇ ਆਹ ਕੁੜੀ ਕਹਿੰਦੀ ਮੈਨੂੰ ਆਲੂ ਫੜਾਓ ਮੈਂ ਛਿੱਲਾਂ। ਹੈਂ
ਇੱਕ ਜਣਾ ਦੇ ਲਿਆਵੋ ਤੇ
ਸ਼ਾਹ ਜੀ
ਹੂੰ।
ਉਧਰ ਦੇ ਸਾਰੇ ਤੇ
ਫਿਰ ਨੀਂਦ ਪੂਰੀ ਹੋਈ ਗਈ?
ਨੀਂਦ ਕਿੱਥੇ ਪੂਰੀ ਹੋਣੀ ਮੇਰੀ, ਤੇ ਫੋਨਾਂ ਨੇ ਮੱਤ ਮਾਰਤੀ
ਨਹੀਂ
ਲੱਤਾਂ ਤੇਰੀਆਂ ਥੱਕ ਜਾਣੀਆਂ।
ਸਵੇਰ ਦੀ।
ਕਿਉਂ ਕੀ ਆ?
ਉਹ ਮੈਂ ਪੌੜੀਆਂ ਵੀਹ ਵਾਰੀ ਚੜਨਾ ਤੇ ਤੂੰ ਗਾਂ ਚੜ ਚੜ
ਸਵੇਰ ਦੇ ਫੋਨ ਹੀ ਵੱਜੀ ਜਾਂਦੇ ਆ। ਤੇ ਸਭ ਤੋਂ ਪਹਿਲਾਂ ਤੇ ਆਇਆ ਮੈਨੂੰ ਡੈਡੀ ਦਾ ਫੋਨ,
ਹਾਂ ਹਾਂ ਕੀ ਆਂਦਾ
ਜਿਹਨੇ ਮੇਰੀ ਜਾਗ ਖਲਾਈ ਚਾਰ ਨਹੀਂ ਆ।
ਚਾਹ
ਤੇ ਮੈਨੂੰ ਡੈਡੀ ਕਹਿੰਦੇ ਫੋਨ ਕਰਕੇ, ਹੈਲੋ, ਹਾਂਜੀ ਆ ਗਏ ਜੇ, ਕਦੋਂ ਆਏ ਜੇ? ਮੈਂ ਚਾਰ ਵਜੇ। ਉਹ ਤੇਰੀ ਦੀ ਚਾਰ ਵਜੇ?
ਤੇਰੀ।
ਮੈਂ
ਤੇਰੀ ਦੀ।
vlog ਵੇਖਣਾ ਹੀ।
ਆਹੋ ਚਾਰ। ਤੇ ਮੈਂ ਕਿਹਾ ਚਾਰ ਵਜੇ ਆਏ ਆ। ਤੇ ਡੈਡੀ ਕਹਿੰਦੇ ਫੇਰ ਹੁਣ ਸਾਰੇ ਕਿੱਦਾਂ? ਮੈਂ ਸਭ ਸੁੱਤੇ ਹਜੇ, ਤੁਸੀਂ ਗਿਆਰਾਂ ਵਜੇ ਤੋਂ ਪਹਿਲਾਂ ਫੋਨ ਨਾ ਕਰਿਓ।
ਮੈਂ ਗਿਆਰਾਂ ਵਜੇ ਉੱਠਣਾ ਸੀ।
ਹਾਂ
ਹਾਂ, ਤੇ ਚੱਲ ਕੋਈ ਗੱਲ ਨਹੀਂ, ਸੋ ਜਾਓ ਸੋ ਜਾਓ ਫਿਰ ਸਾਰੇ ਜਣੇ।
ਰੋਟੀ ਖਾ ਕੇ ਚੱਲ ਜਾਂਦੇ ਕੋਠੇ, ਫਿਰ ਕੋਠੇ ਕੌਣ ਫੜਾਊ ਬਾਰ ਬਾਰ?
ਨਾ,
ਤੇ ਮੈਂ ਕਿਹਾ ਕੋਈ ਗੱਲ ਨਹੀਂ।
ਇੱਥੇ ਹੀ ਖਾ ਲੋ, ਕੌਣ ਪੌੜੀਆਂ ਚੜੂ ਬਾਬਾ
ਹਾਂ, ਇੱਥੇ ਖਾ ਲੋ, ਸਹੀ ਗੱਲ ਹੈ।
ਲੱਥ ਜਾਣੀਆਂ ਤੇਰੀਆਂ।
ਕੋਈ ਫਾਇਦਾ ਨਹੀਂ ਤੇਰਾ
ਹਾਂ, ਤੂੰ ਪਰੌਂਠੇ ਲਾਉਣ ਵਾਲੀ ਬਣ ਮੇਰਾ ਬਾਊ।
ਕੋਈ ਨਹੀਂ, ਪਰੌਂਠੇ ਲੱਥਣ ਲੱਗਿਆ।
ਨਹੀਂ ਨਹੀਂ, ਐਵੇਂ ਕਿਸੇ ਵੇਲੇ ਪੈਰ ਤਿਲਕੇ ਤੇ ਡਿੱਗ ਪਏ।
ਬਾਊ ਬਾਊ ਬਾਊ।
ਆ ਚਾਦਰ ਵੱਡੀ ਆ ਗਈ।
ਤੇ ਤੇਰੇ ਲਈ ਯਾਰ ਬੰਦਾ ਇਹ ਖੜਾ ਕੇ ਮੋਰਚਾ ਲਾਉਣਾ ਬਾਈ, ਮੈਂ ਤਾਂ ਵੀ
ਤੇ ਰੋਟੀ ਖਾਓ, ਕੋਠੇ ਤੇ ਚੜਾਂਗੇ ਵਾਰੀ ਵਾਰੀ। ਮੇਰੇ
ਮਾਣੀ ਕੋ ਕਿਹੜਾ ਨਾਟਕ ਨਾਟਕ ਕਿਹੜਾ ਬਣਵਾਉਣਾ ਇਹਦੇ ਕੋ?
ਬ੍ਰਹਮਪੁਰੇ ਨਿਭਾਉਣਾ ਪਵੇ।
ਆ ਚੁੱਪ ਕਰ ਜਾ।
ਨਹੀਂ, ਇਹਦੇ ਕੋ ਇਹੋ ਜਿਹਾ ਹੋਵੇ ਕਿ ਜਿਹੜਾ ਕੋਠੇ ਥੱਲੇ ਦੇ ਗੇੜੇ ਵੱਜੀ ਜਾਵੇ ਤੇ।
ਆਹੋ, ਤੈਨੂੰ ਕਿਹੜਾ ਤੈਨੂੰ ਲੋੜ ਹੈਗੀ, ਮੇਰੀ ਤੇ ਲੰਘ ਗਈ ਆ। ਵੀ ਮੇਰੀ ਤੇ ਲੰਘ ਗਈ ਆ।
ਆਹ ਸਹੀ ਗੱਲ ਈ।
ਤੇਰੀ ਹੀ ਤੈਨੂੰ ਲੋੜ ਆ
ਕਹਿ ਮੈਂ ਕਹ ਮੈਂ ਤੇ ਫੇਰ ਵੀ ਡਿੱਗਦਾ ਢੈਂਦੇ ਨਿਆਣੇ ਪਾਲ ਹੀ ਲਏ ਆ, ਹੁਣ ਤੇਰੇ ਵੇਖਦੇ ਆ ਕੀ ਬਣਦਾ।
ਆਹੋ,
ਇਹ ਕਹੇ ਤੁਹਾਡੀ ਇੱਕ ਨਾ ਪੈ ਪੈ ਵੱਜੀ ਦੋਵਾਂ ਜਾਣਿਆਂ ਦੀ।
ਤੇ ਹੋਰ ਕੀ ਆ।
ਆਹੋ ਆਈ ਨਹੀਂ, ਸਹੀ ਗੱਲ ਹੀ ਸਾਡੀ ਕੁੜੀ ਆ ਯਾਰ ਬਾਂਹ ਥੱਕ ਗਈ, ਚੁੱਕੀ ਯਾਰ ਡੈਡੀ ਆ ਡੈਡੀ ਚੁੱਕੀ।
ਮਾਣੀ ਦਾ ਇਹੋ ਜਿਹਾ ਸੀਨ ਕਰੀਏ। ਨਹੀਂ, ਮਾਣੀ ਦਾ ਇਹੋ ਜਿਹਾ ਸੀਨ ਕਰੀਏ ਕਿ ਕੋਠੇ ਤੋਂ ਛਾਲ ਮਾਰਨ ਲੱਗੇ ਨੂੰ ਰੱਸੀ ਨਾਲ ਲਮਕਾਇਆ ਜਾਵੇ।
ਜਾਓ ਭਰਾਵਾ, ਮੋਢੇ ਮਾਡੇ ਕਹਿੰਦੇ ਰੱਸੀ ਨਾਲ ਲਮਕਾਇਆ ਜਾਵੇ।
ਰੱਸੀ ਨਾਲ ਲਮਕਾਇਆ ਜਾਵੇ, ਮੁੜ ਕੇ ਬਲਡੋਜ਼ਰ ਸੱਦਣਾ ਪੈਣਾ ਚੁੱਕਣ ਲੱਗੀ ਨੂੰ।
ਪੰਗੇ ਬੜੇ ਲੈਂਦੀ ਆ ਕੁੜੀ।